ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਇੰਦਰਾਪੁਰੀ ਇਲਾਕੇ ਦੇ ਵਿੱਚ ਦਹੀਂ ਭੱਲੇ ਦੇ ਗੋਦਾਮ ਦੇ ਵਿੱਚ ਛਾਪੇਮਾਰੀ ਕੀਤੀ ਗਈ ਸੀ। ਦੱਸ ਦਈਏ ਕਿ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਗੋਦਾਮ ਦੀ ਵੀਡੀਓ ਵਾਇਰਲ ਹੋਣ ਦੇ ਨਾਲ ਸਿਹਤ ਵਿਭਾਗ ਦੇ ਵੱਲੋਂ ਇਸ ਮਾਮਲੇ 'ਚ ਸਖਤ ਐਕਸ਼ਨ ਲੈਂਦਿਆਂ ਹੋਇਆਂ ਛਾਪੇਮਾਰੀ ਕੀਤੀ ਗਈ ਹੈ। ਇਸ ਮੌਕੇ ਤੇ ਫੂਡ ਸੇਫਟੀ ਅਫਸਰ ਜਸਵਿੰਦਰ ਸਿੰਘ ਨੇ ਆਖਿਆ ਕਿ ਕੱਲ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਕਿ ਕਾਫੀ ਜ਼ਿਆਦਾ ਗੰਦਗੀ ਦਿਖਾਈ ਜਾ ਰਹੀ ਸੀ, ਤੇ ਉਹਨਾਂ ਆਖਿਆ ਕਿ ਅੱਜ ਉਹਨਾਂ ਦੇ ਵੱਲੋਂ ਗੋਦਾਮ ਵਿਖੇ ਪਹੁੰਚ ਕੇ ਸੈਂਪਲ ਭਰੇ ਗਏ ਨੇ ਅਤੇ ਉਹਨਾਂ ਆਖਿਆ ਕਿ ਜਿਸ ਵੀ ਦੁਕਾਨਦਾਰ ਦੇ ਵੱਲੋਂ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਉਸ ਨੂੰ ਬਖਸ਼ਿਆ ਨਹੀਂ ਜਾਏਗਾ।
ਹਾਂਜੀ ਜੀ।
ਤੁਸੀਂ ਅੱਜ ਸੈਂਪਲਿੰਗ ਕਰਨ ਵਾਸਤੇ ਆਏ ਹੋ?
ਹਾਂਜੀ।
ਕੀ ਕੁਝ ਦੇਖਿਆ ਤੁਸੀਂ?
ਹਾਂਜੀ, ਅਸੀਂ ਜਿਹੜੀ ਵੀਡੀਓ ਵਾਇਰਲ ਹੋਈ ਸੀ, ਉਹਦੇ ਸੰਬੰਧ 'ਚ ਅਸੀਂ ਆਏ ਹਾਂ। ਸਾਨੂੰ ਮੀਡੀਆ ਦੇ ਥਰੂ ਇਨਫੋਰਮੇਸ਼ਨ ਮਿਲੀ ਸੀ ਵੀ ਇੰਦਰਾਪੁਰੀ ਏਰੀਆ ਸਮਾਣਾ ਦੇ ਵਿੱਚ ਕੋਈ ਮੈਨੂਫੈਕਚਰਿੰਗ ਕਰ ਰਿਹਾ ਜਿਹੜਾ ਆਪਣਾ ਚਾਟ, ਦਹੀਂ ਭੱਲੇ ਵਗੈਰਾ ਦਾ ਹੈਗਾ। ਉੱਥੇ ਸਾਫ਼ ਸਫਾਈ ਦੇ ਜਿਹੜੇ ਅਸੀਂ ਪ੍ਰਬੰਧ ਦੇਖੇ ਆ, ਉਹ ਉਚਿਤ ਨਹੀਂ ਆ ਤੇ ਉਹਦੇ ਰਿਗਾਰਡਿੰਗ ਅਸੀਂ ਜਿਹੜਾ ਪੇਪਰ ਔਨ ਰਿਕਾਰਡ ਲੈ ਲਿਆ, ਇਨਸਪੈਕਸ਼ਨ ਕੀਤੀ ਆ। ਜਿਹੜਾ ਅਸੀਂ ਰਿਕਾਰਡ ਹੈਗਾ ਇਹਦਾ ਸਬਮਿਟ ਕਰਾਂਗੇ। ਅਸੀਂ ਇਹਦਾ ਚਲਾਨ ਕੀਤਾ ਹੈਗਾ ਸਾਫ਼ ਸਫਾਈ ਨੂੰ ਲੈ ਕੇ। ਇਸ ਤੋਂ ਇਲਾਵਾ ਅਸੀਂ ਇਹਨਾਂ ਦਾ ਜਿਹੜਾ ਦਹੀਂ ਭੱਲੇ ਦਾ ਸੈਂਪਲ ਉਹ ਵੀ ਡਰਾਅ ਕਰ ਲਿਆ ਤੇ ਇਸ ਤੋਂ ਇਲਾਵਾ ਪਿਛਲੇ ਹਫਤੇ ਵੀ ਅਸੀਂ ਇਹਨਾਂ ਦੇ ਦੋ, ਪਿਛਲੇ ਹਫਤੇ ਜਾਂ ਲਗਭਗ 10 ਦਿਨ ਪਹਿਲਾਂ ਇਹਨਾਂ ਦੇ ਦੋ ਗੋਲ ਗੱਪੇ ਦੇ ਸੈਂਪਲ ਵੀ ਅਸੀਂ ਲੈ ਕੇ ਗਏ ਹਾਂ। ਉਹ ਇਹਨਾਂ ਦੇ ਉੱਥੋਂ ਸੀਗੇ ਜਿਹੜਾ ਇੱਥੇ ਗੋਲ ਗੋਲ।
ਥਾਵਾਂ ਤੇ ਅੱਜ ਚੈਕਿੰਗ ਕੀਤੀ ਜਾਊਗੀ ਜੀ?
ਅੱਜ ਹੋਰ ਵੀ ਜੇ ਕੋਈ ਹੈਗੀ ਆ ਤਾਂ ਇਸ ਤਰ੍ਹਾਂ ਦਾ ਕੋਈ ਕੰਸਰਨ ਜਿੱਥੇ ਵੀ ਹੋਇਆ, ਅਸੀਂ ਚੈਕਿੰਗ ਕਰਾਂਗੇ ਜੀ। ਇਸ ਤੋਂ ਪਹਿਲਾਂ ਅਸੀਂ ਚੈਕਿੰਗ ਕਰਕੇ ਆਏ ਹਾਂ ਪਾਤੜਾਂ 'ਚ ਵੀ, ਉੱਥੇ ਅਸੀਂ ਮਠਾਈ ਦੇ ਸੈਂਪਲ ਲੈਤੇ ਆ, ਜਿਹੜੀ ਤੁਸੀਂ ਤੁਹਾਡਾ ਕੰਸਰਨ ਸੀਗਾ ਇੱਕ ਦੋ ਥਾਵਾਂ ਦਾ, ਆਊਟਰ ਏਰੀਆ ਦੇ ਵਿੱਚ ਜਿਵੇਂ ਹੁੰਦਾ ਕੋਈ, ਉੱਥੇ ਉਹ ਸੈਂਪਲ ਲੈ ਚੁੱਕੇ। ਸਮਾਣੇ ਦੇ ਵਿੱਚ ਤਾਂ ਅਸੀਂ ਅੱਜ ਤਾਂ ਵੈਸੇ ਸਪੈਸੀਫਿਕਲੀ ਸ਼ਿਕਾਇਤ ਦੇ ਆਧਾਰ ਤੇ ਆਏ ਹਾਂ ਜੀ, ਇੱਥੇ ਹੀ ਆਏ ਹਾਂ। ਸ਼ਿਕਾਇਤ ਮਤਲਬ ਜਿਹੜੀ ਆ ਮੀਡੀਆ ਦੇ ਥਰੂ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਇਹਦੇ ਸੰਬੰਧ 'ਚ ਹੀ ਅਸੀਂ ਆਏ ਹਾਂ ਇੱਥੇ। ਹਾਂਜੀ, ਇੱਥੇ ਅਸੀਂ ਦਹੀਂ ਭੱਲੇ ਦਾ ਸੈਂਪਲ ਭਰਿਆ ਤੇ ਇਹਨਾਂ ਦਾ ਸਾਫ਼ ਸਫਾਈ ਨੂੰ ਲੈ ਕੇ ਚਲਾਨ ਕੀਤਾ ਜੀ ਤੇ ਇਸ ਤੋਂ ਇਲਾਵਾ ਅਸੀਂ ਚਮਚਮ ਦਾ ਤੇ ਰਸਗੁੱਲੇ ਦਾ ਐਂਡ ਖੋਆ ਬਰਫੀ ਦਾ ਵੀ ਸੈਂਪਲ ਲਿੱਤਾ ਅੱਜ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।